ਹਾਂਜੀ, ਜੇ ਤੁਹਾਨੂੰ ਮੈਦੇ ਦੇ ਭਟੂਰੇ ਨਹੀਂ ਪਸੰਦ ਤਾਂ ਤੁਸੀਂ ਇਹ ਰੈਸਪੀ ਟਰਾਈ ਕਰ ਸਕਦੇ ਹੋ। ਇੱਥੇ ਆਪਾਂ 2 ਕੌਲੀਆਂ ਲਿੱਤਾ ਕਣਕ ਦਾ ਆਟਾ ਤੇ ਨਾਲ ਹੀ ਆਪਾਂ ਐਡ ਕਰਾਂਗੇ ਸੂਜੀ, ਸਵਾਦ ਲਈ ਅੱਧਾ ਚਮਚਾ ਨਮਕ ਤੇ ਖੰਡ ਪਾਵਾਂਗੇ ਪੀਸੀ ਹੋਈ ਤੇ ਨਾਲ ਹੀ ਰਿਫਾਇੰਡ ਪਾਵਾਂਗੇ, ਮਿਕਸ ਕਰ ਲਵਾਂਗੇ। ਤੇ ਹੋਰ ਸਵਾਦ ਵਾਸਤੇ ਆਪਾਂ ਐਡ ਕਰਾਂਗੇ ਅਜਵਾਇਣ ਤੇ ਨਾਲ ਹੀ ਸੁੱਕੀ ਮੇਥੀ ਤੇ ਦਹੀਂ ਨਾਲ ਪਾ ਕੇ ਇਹਨੂੰ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ। ਹੁਣ ਆਪਾਂ ਇਹਦਾ ਆਟਾ ਗੁੰਨ ਲੈਣਾ ਤੇ ਆਟਾ ਗੁੰਨਣ ਲਈ ਇੱਥੇ ਮੈਂ ਗੁਨਗੁਨਾ ਪਾਣੀ ਲਿਆ ਹੈਗਾ ਤੇ ਹੁਣ ਆਪਾਂ ਗੁਨਗੁਨੇ ਪਾਣੀ ਨਾਲ ਆਪਾਂ ਇਹਦਾ ਆਟਾ ਗੁੰਨ ਲੈਣਾ ਹੈਗਾ। ਜੇ ਤੁਸੀਂ ਸੁੱਕੀ ਮੇਥੀ ਤੇ ਅਜਵਾਇਣ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਅਗਰ ਇਸ ਨੂੰ ਤੁਸੀਂ ਸਕਿਪ ਕਰ ਸਕਦੇ ਹੋ, ਕਰਨਾ ਚਾਹੋ ਤਾਂ ਇਹ, ਬਟ ਮੈਂ ਹਲਕੇ ਜਿਹੇ ਟੇਸਟ ਵਾਸਤੇ ਪਾਈ ਹੈ। ਤੇ ਆਪਾਂ ਇੱਥੇ ਆਟਾ ਗੁੰਨ ਲਿਆ ਹੈਗਾ। ਉੱਤੋਂ ਆਪਾਂ ਰਿਫਾਇੰਡ ਆਇਲ ਲਗਾ ਕੇ ਇਹਨੂੰ 5 ਤੋਂ 10 ਮਿੰਟ ਵਾਸਤੇ ਰੱਖ ਦੇਵਾਂਗੇ ਸਾਈਡ ਤੇ। ਇੱਕ ਕੜਾਈ ਵਿੱਚ ਆਪਾਂ ਇੱਥੇ ਰਿਫਾਇੰਡ ਲੈ ਲਾਂਗੇ ਤੇ ਆਪਾਂ ਤੇਲ ਨੂੰ ਗਰਮ ਹੋਣ ਦੇਵਾਂਗੇ। ਤੇ ਇੱਥੇ ਆਪਾਂ ਨਾਲ ਹੀ ਸੁੱਕਾ ਆਟਾ ਲਿੱਤਾ ਹੈਗਾ ਤੇ ਹੁਣ ਆਪਾਂ ਇਹਦੇ ਆਟੇ ਦੇ ਬਣਾ ਲਵਾਂਗੇ ਪੇੜੇ ਛੋਟੇ ਛੋਟੇ। ਤੇ ਹੁਣ ਆਪਾਂ ਇਹਦੇ ਬਣਾ ਲਵਾਂਗੇ ਭਟੂਰੇ। ਭਟੂਰੇ ਦੀ ਸ਼ੇਪ ਤੁਸੀਂ ਆਪਦੀ ਮਰਜ਼ੀ ਦੇ ਅਕੋਰਡਿੰਗ ਜਿੱਦਾਂ ਵੀ ਬਣਾ ਸਕਦੇ ਹੋ। ਗੋਲ ਬਣਾਉਣਾ ਚਾਹੋ ਤਾਂ ਗੋਲ ਬਣਾ ਲਿਓ, ਅਗਰ ਲੰਬੀ ਜਿਹੜੀ ਸ਼ੇਪ ਹੁੰਦੀ ਹੈ ਉਸ ਤਰ੍ਹਾਂ ਵੀ ਬਣਾ ਸਕਦੇ ਹੋ, ਜਿੱਦਾਂ ਬਾਜ਼ਾਰ 'ਚ ਆਲਰੇਡੀ ਮਿਲਦੇ ਆ। ਤੇ ਆਪਾਂ ਇੱਥੇ ਹੁਣ ਵੇਲ ਲਿਆ ਹੈਗਾ ਤੇ ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਦੇਵਾਂਗੇ ਤੇ ਇੱਕ ਪੇੜਾ ਆਪਾਂ ਇੱਥੇ ਹੋਰ ਕਰ ਲੈਣਾ। ਤੇ ਆਪਣਾ ਇੱਧਰ ਜੋ ਆਪਾਂ ਤੇਲ ਰੱਖਿਆ ਸੀਗਾ ਗਰਮ ਹੋਣ ਵਾਸਤੇ, ਉਹ ਵੀ ਆਪਣਾ ਤੇਲ ਗਰਮ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਭਟੂਰਾ ਪਾ ਦੇਵਾਂਗੇ ਤੇਲ 'ਚ ਤਲਣ ਵਾਸਤੇ। ਤੇ ਕਲਰ ਦੇਖ ਸਕਦੇ ਹੋ ਕਿੱਡਾ ਵਧੀਆ ਆਇਆ ਹੈਗਾ। ਤੇ ਆਪਣਾ ਇੱਥੇ ਭਟੂਰਾ ਬਣ ਕੇ ਤਿਆਰ ਹੈ। ਇਹਨੂੰ ਆਪਾਂ ਇੱਕ ਪਲੇਟ 'ਚ ਕੱਢ ਲੈਣਾ ਤੇ ਦੂਜੇ ਨੂੰ ਵੀ ਆਪਾਂ ਵੇਲ ਲਾਂਗੇ ਇੱਥੇ। ਸ਼ੇਪ ਤੁਸੀਂ ਆਪਦੀ ਮਰਜ਼ੀ ਨਾਲ ਜੋ ਵੀ ਦੇ ਦਿਓ, ਗੋਲ ਚਾਹੇ ਲੰਬੀ ਸਾਈਜ਼ ਦੇ ਭਟੂਰੇ, ਜਿੱਦਾਂ ਵੀ ਤੁਹਾਨੂੰ ਵਧੀਆ ਲੱਗਦੇ ਆ। ਦੇਖ ਸਕਦੇ ਹੋ ਕਿਵੇਂ ਫੁੱਲ ਫੁੱਲ ਕੇ ਆਪਣੇ ਭਟੂਰੇ ਬਣ ਕੇ ਤਿਆਰ ਆ ਤੇ ਖਾਣ 'ਚ ਵੀ ਬਹੁਤ ਸਵਾਦ ਆ, ਬਹੁਤ ਹੀ ਸੌਫਟ ਆ ਤੇ ਲੱਗਣਗੇ ਨਹੀਂ ਤੁਸੀਂ ਆਟੇ ਦੇ ਬਣਾਏ ਆ। ਤੇ ਇਹਨੂੰ ਵੀ ਆਪਾਂ ਕੱਢ ਲਾਂਗੇ। ਤੁਸੀਂ ਇਹਨੂੰ ਆਲੂ ਦੀ ਸਬਜ਼ੀ ਨਾਲ ਜਾਂ ਚਿੱਟੇ ਚਨੇ ਦੀ ਸਬਜ਼ੀ ਨਾਲ, ਜਿਹਦੇ ਨਾਲ ਵੀ ਤੁਹਾਨੂੰ ਪਸੰਦ ਆ ਤੁਸੀਂ ਖਾਇਓ। ਤੁਸੀਂ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਕਿਹਦੇ ਨਾਲ ਪਸੰਦ ਆ। ਪਨੀਰ ਦੀ ਸਬਜ਼ੀ ਨਾਲ ਵੀ ਖਾ ਸਕਦੇ ਹੋ। ਤੇ ਅਗਰ ਕੋਈ ਘਰੇ ਰਿਸ਼ਤੇਦਾਰ ਆਵੇ, ਉਹਨਾਂ ਨੂੰ ਵੀ ਤੁਸੀਂ ਸਰਵ ਕਰ ਸਕਦੇ ਹੋ। ਤੇ ਆਪਣੇ ਸਾਰੇ ਭਟੂਰੇ ਇੱਥੇ ਬਣ ਗਏ ਆ ਤੇ ਜੋ ਬਚੇ ਆ ਉਹ ਵੀ ਆਪਾਂ ਇੱਥੇ ਬਣਾ ਲਵਾਂਗੇ। ਤੇ ਸਾਡੀਆਂ ਰੈਸਪੀਆਂ ਤੁਸੀਂ Facebook ਤੇ Instagram ਤੇ ਵੀ ਦੇਖਿਓ, ਉੱਥੇ ਵੀ ਸਾਨੂੰ ਜ਼ਰੂਰ ਫੋਲੋ ਕਰਿਓ। ਤੁਸੀਂ ਨੈਕਸਟ ਕਿਹੜੀ ਰੈਸਪੀ ਦੇਖਣਾ ਚਾਹੁੰਦੇ ਹੋ, ਉਹ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਵਧੀਆ ਲੱਗੇ ਤਾਂ ਲਾਈਕ ਵੀ ਕਰਿਓ, ਆਪਦੇ ਦੋਸਤਾਂ ਨਾਲ, ਮਿੱਤਰਾਂ ਨਾਲ, ਫਰੈਂਡਾਂ ਨਾਲ ਜ਼ਰੂਰ ਸ਼ੇਅਰ ਕਰਿਓ। ਤੇ ਅਗਰ ਨਹੀਂ ਵੀ ਪਸੰਦ ਆਂਦੀ ਤਾਂ ਉਹ ਵੀ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਆ ਕਰਿਓ, ਅੱਗੇ ਵੀ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਆਪਣੇ ਇੱਥੇ ਸਾਰੇ ਭਟੂਰੇ ਬਹੁਤ ਵਧੀਆ ਬਣ ਕੇ ਤਿਆਰ ਹੋ ਗਏ ਆ।
ਤੁਸੀਂ ਇਹ ਰੈਸਪੀ ਕਦੋਂ ਟਰਾਈ ਕਰੋਗੇ, ਮੈਨੂੰ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰ ਲਵਾਂਗੇ। ਤੇ ਮੈਂ ਇੱਥੇ ਸਾਰਿਆਂ ਨੂੰ ਪਲੇਟਾਂ 'ਚ ਕੱਢ ਲਿਆ ਹੈਗਾ। ਹੁਣ ਆਪਾਂ ਇੱਥੇ ਪਲੇਟ ਲਗਾ ਲਈ ਆ। ਇੱਥੇ ਮੈਂ ਚਿੱਟੇ ਜੋ ਚਨੇ ਦੀ ਸਬਜ਼ੀ ਆ, ਉਹਦੇ ਨਾਲ ਸਰਵ ਕੀਤੇ ਆ।